ਸਾਧ ਸੰਗਤ ਜੀ ਰਾਜ ਲੈਣ ਵਾਸਤੇ ਸੋਚੋ ਇਹ ਰਾਜ ਲੈਣ ਵਾਸਤੇ ਰਾਜਨੀਤੀ ਵਿੱਚ ਆਓ ਰਾਜਨੀਤੀ ਕਰੋ ਰਾਜਨੀਤੀ ਕਦੀ ਵੀ ਪਵਿੱਤਰ ਨਹੀਂ ਸੀ ਅਤੇ ਸਾਰੇ ਸੱਚੇ ਪਵਿੱਤਰ ਕੰਮ ਕੀਤੇਆਂ ਰਾਜਨੀਤੀ ਹੋ ਹੀ ਨਹੀਂ ਸਕਦੀ ਇਸ ਕਰਕੇ ਰਾਜਨੀਤੀ ਵਿੱਚ ਆਓ ਜੇ ਲੋੜ ਪਵੇ ਤਾਂ ਝੂਠ ਕਪਟ ਲੋੜ ਅਨਸਾਰ ਜ਼ਰੂਰ ਕਰ ਲਓ ਕਿਉਂਕਿ ਰਾਜਨੀਤੀ ਵਿੱਚ ਆਉਣ ਤੋਂ ਬਿਨਾ ਰਾਜ ਨਹੀਂ ਮਿਲ ਸਕਦਾ ਅਤੇ ਰਾਜ ਮਿਲੇ ਤੋਂ ਬਿਨਾ ਆਪਣਾ ਪੰਥ ਨਹੀਂ ਵਧ ਸਕਦਾ ਈਸਾਈ ਅਤੇ ਮੁਸਲਮਾਨ ਇਹ ਦੋ ਪੰਥ ਜਿਹੜੇ ਵਧੇ ਹਨ ਸਾਰੇ ਸੰਸਾਰ ਵਿੱਚ ਇਹ ਤਾਂ ਹੀ ਵਧੇ ਹਨ ਕਿਉਂਕਿ ਇਹਨਾਂ ਨੇ ਵੱਖੂ ਵੱਖਰੇ ਦੇਸ਼ਾਂ ਦੇ ਰਾਜਿਆਂ ਨੂੰ ਕਿਸੇ ਤਾਂ ਹਨ ਨਾਲ ਆਪਣੇ ਪੰਥ ਵਿੱਚ ਸ਼ਾਮਲ ਕੀਤਾ ਭਾਵੇਂ ਡਰਾ ਕੇ ਕੀਤਾ ਭਾਵੇਂ ਪ੍ਰਚਾਰ ਦੇ ਆਧਾਰ ਤੇ ਪ੍ਰੇਰ ਕੇ ਕੀਤਾ ਫਿਰ ਉਹਨਾਂ ਰਾਜਿਆਂ ਨੇ ਇਹਨਾਂ ਦਾ ਪੰਥ ਫੈਲਾਇਆ ਕਿਉਂਕਿ ਰਾਜ ਸ਼ਕਤਾ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਅੱਜ ਤੁਸੀਂ ਦੇਖਦੇ ਹੋ ਜਦੋਂ ਤੋਂ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਹਨ ਉਹ ਸੱਚਮੁੱਚ ਹੀ ਸਨਾਤਨ ਧਰਮ ਨੂੰ ਫੈਲਾ ਰਹੇ ਹਨ ਉਸ ਨੂੰ ਸਥਾਪਿਤ ਕਰ ਰਹੇ ਹਨ ਉਹਨਾਂ ਨੇ ਰਾਮ ਮੰਦਰ ਬਣਾ ਦਿੱਤਾ ਹੈ ਅਤੇ ਕਾਸ਼ੀ ਵਿਸ਼ਵਨਾਥ ਆਦ ਹੋਰ ਚਾਰ ਧਾਮ ਜਿਹੜੇ ਨੇ ਉਹਨਾਂ ਵਾਸਤੇ ਕਿੰਨੀਆਂ ਸੁਵਿਧਾਵਾਂ ਬਣਾ ਦਿੱਤੀਆਂ ਹਨ ਭਾਵੇਂ ਉਹ ਆਪਣੇ ਪੰਥ ਨੂੰ ਵਧਾ ਰਹੇ ਹਨ ਆਪਾਂ ਵੀ ਜੇ ਆਪਣੇ ਨਾਮਤਾਰੇ ਪੰਥ ਨੂੰ ਵਧਾਉਣਾ ਹੈ ਰਾਜ ਸੱਤਾ ਲਓ ਔਰ ਰਾਜ ਸੱਤਾ ਲੈਣ ਲਈ ਰਾਜਨੀਤੀ ਵਿੱਚ ਆਓ ਰਾਜਨੀਤੀ ਨੂੰ ਇਹ ਨਾ ਸੋਚੋ ਕਿ ਪਵਿੱਤਰ ਹੈ ਤੇ ਰਾਜਨੀਤੀ ਤਾਂ ਸਦਾ ਹੀ ਐਸੀ ਹੀ ਰਹੀ ਐਸੀ ਹੀ ਰਹੇਗੀ ਜੇ ਤੁਸੀਂ ਇਰਾ ਆ ਸੱਤਾ ਵਿੱਚ ਵੱਡੀ ਪਦਵੀ ਤੇ ਹੋਵੋਗੇ ਜਿਸ ਤਰ੍ਹਾਂ ਅੱਜ ਕੱਲ ਤੁਹਾਡੇ ਸਾਹਮਣੇ ਅਮਰੀਕਾ ਦੇ ਰਾਸ਼ਟਰਪਤੀ 트ੰਪ ਜੀ ਹਨ ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਉਹ ਸਿਰਫ ਅਮਰੀਕਾ ਦੀ ਕਿਸਮਤ ਹੀ ਨਹੀਂ ਲਿਖ ਰਹੇ ਉਹ ਸਾਰੇ ਸੰਸਾਰ ਦੀ ਕਿਸਮਤ ਨੂੰ ਹੀ ਲਿਖਣ ਲੱਗ ਪਏ ਹਨ ਕਿਉਂਕਿ ਉਹਨਾਂ ਦੀ ਸ਼ਕਤੀ ਇੰਨੀ ਹੈ ਤੋ ਜੇ ਤੁਸਾਂ ਵੀ ਆਪਣਾ ਪੰਥ ਵਧਾਉਣਾ ਹੈ ਆਪਣੇ ਪੰਥ ਨੂੰ ਬਚਾਉਣਾ ਹੈ ਤਾਂ ਰਾਜਨੀਤੀ ਵਿੱਚ ਆ ਕੇ ਤੁਹਾਡੇ ਕੋਲ ਕੋਈ ਸੱਤਾ ਹੋਵੇਗੀ ਸ਼ਕਤੀ ਹੋਵੇਗੀ ਤਾਂ ਹੀ ਬਚਾ ਸਕਦੇ ਹੋ ਤਾਂ ਹੀ ਉਸ ਨੂੰ ਵਧਾ ਸਕਦੇ ਹੋ ਸੋ ਰਾਜਨੀਤੀ ਚ ਆਓ ਰਾਜ ਲਓ ਅਤੇ ਪੰਥ ਵਧਾਓ ਕਹਿੰਦੇ ਨੇ ਕਿ ਦਸਵੇਂ ਪਾਤਸ਼ਾਹ ਦਾ ਬਚਨ ਹੈ ਕਿ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ ਇੱਥੇ ਧਰਮ ਸ਼ਬਦ ਦਾ ਅਰਥ ਅਸੀਂ ਕੋਈ ਵੀ ਲਾ ਸਕਦੇ ਹਾਂ ਭਾਵ ਧਰਮ ਤੋਂ ਅਰਥ ਸ਼ੁਭ ਕਰਮ ਕਰਨ ਲਾਉਣਾ ਲੋਕਾਂ ਨੂੰ ਉਹ ਵੀ ਠੀਕ ਹੈ ਜੇ ਧਰਮ ਦਾ ਅਰਥ ਪੰਥ ਹੈ ਦੋਵੇਂ ਠੀਕ ਹੈ ਦੋਵੇਂ ਚੀਜ਼ਾਂ ਹੀ ਰਾਜ ਸੱਤਾ ਦੇ ਕਈ ਅੰਸਾਰ ਹੀ ਚੱਲਦੀਆਂ ਹਨ ਉਸ ਤੋਂ ਬਿਨਾ ਸੜਕ ਤੇ ਬੈਠੇ અત્યੰਤ ਦਰਮੀ ਨੂੰ ਕੋਈ ਨਹੀਂ ਪੁੱਛਦਾ ਉਹ ਰੋੜੀ ਕੁੱਟ ਕੇ ਜਿਹੜਾ ਰੋਟੀ ਕਮਾਉਂਦਾ ਨਾ ਉਹਦੇ ਆਖੇ ਨਾ ਤਾਂ ਪੰਥ ਵਧਣਾ ਚੱਲਣਾ ਹੈ ਅਤੇ ਨਾ ਉਹਦੇ ਆਖੇ ਲੋਕਾਂ ਨੇ ਚੰਗੇ ਕੰਮ ਕਰਨ ਲੱਗਣਾ ਹੈ ਉਸ ਦੀ ਬੁਰਾਈ ਜ਼ਰੂਰ ਕਰ ਦੇਣਗੇ ਤੋ ਇਸ ਕਰਕੇ ਆਪਣੇ ਪੰਥ ਨੂੰ ਬਚਾਉਣ ਵਾਸਤੇ ਵਧਾਉਣ ਵਾਸਤੇ ਰਾਜਨੀਤੀ ਵਿੱਚ ਆਓ ਤੇ ਰਾਜਨੀਤੀ ਵਿੱਚ ਆਉਣ ਵਾਸਤੇ ਆਪਣੇ ਤੋਂ ਵੱਡੇ ਦੇ ਨਾਲ ਜੁੜੋ ਆਪਣੇ ਤੋਂ ਵੱਡੇ ਦੇ ਨਾਲ ਜੁੜੋ ਵੱਡੇ ਦੇ ਨਾਲ ਜੁੜ ਕੇ ਹੀ ਵਧਿਆ ਜਾ ਸਕਦਾ ਬਾਅਦ ਵਿੱਚ ਭਾਵੇਂ ਉਹਦੇ ਉੱਤੇ ਛਾ ਜਾ ਹੋ ਜਿਵੇਂ ਅਮਰਵੈਲ ਕਿਸੇ ਝਾੜੀ ਦੇ ਨਾਲ ਕਿਸੇ ਰੁੱਖ ਦੇ ਨਾਲ ਚੜਦੀ ਹੈ ਮੁਰਕੇ ਉੱਪਰ ਚੜ੍ਹ ਕੇ ਉਸ ਨੂੰ ਉਹ ਵੇਲ ਖਾ ਜਾਂਦੀ ਹੈ ਉਹ ਰੁੱਖ ਸੁੱਕ ਜਾਂਦਾ ਹੈ ਤੇ ਉਹ ਵੇਲ ਹਰੀ ਰਹਿੰਦੀ ਹੈ ਇਸੇ ਤਰ੍ਹਾਂ ਆਪਣੇ ਤੋਂ ਵੱਡੇ ਦੇ ਨਾਲ ਲੱਗ ਕੇ ਹੀ ਅੱਗੇ ਵਧਿਆ ਜਾ ਸਕਦਾ ਸੋ ਤੁਸੀਂ ਵੀ ਵਧੋ ਤੇ ਇੱਕ ਵਿਸ਼ੇਸ਼ ਬੇਨਤੀ ਆਪ ਜੀ ਨੂੰ ਕਿ ਜੇ ਤੁਸੀਂ ਤਨਹਾਡ ਬੰਨਾ ਚਾਹੁੰਦੇ ਹੋ ਭਾਵ ਅਮੀਰ ਬੰਨਾ ਚਾਹੁੰਦੇ ਹੋ ਬਹੁਤੇ ਬਹੁਤੇ ਪੈਸੇ ਆਪਣੇ ਕੋਲ ਚਾਹੁੰਦੇ ਹੋ ਤਾਂ ਆਪਣੇ ਖਰਚੇ ਘਟਾ ਦਿਓ ਬੇ ਲੋੜੇ ਖਰਚਿਆਂ ਨੂੰ ਘਟਾਓ ਮਹਿੰਗੇ ਫੋਨ ਮਹਿੰਗੀਆਂ ਕਾਰਾਂ ਆਦ ਮਹਿੰਗੇ ਮੋਟਰਸਾਈਕਲ ਐਸੀਆਂ ਜਿਹੜੀਆਂ ਵਸਤੂਆਂ ਤੁਸੀਂ ਖਰੀਦੇ ਹੋ ਜਿਨ੍ਹਾਂ ਦੀਆਂ ਕਿਸ਼ਤਾਂ ਦਿੰਦੇ ਹੋ ਉਹ 2-4 ਸਾਲ ਵਿੱਚ ਉਹਨਾਂ ਦੀ ਕੀਮਤ ਚੌਥਾ ਹਿੱਸਾ ਵੀ ਨਹੀਂ ਰਹਿ ਜਾਂਦੀ ਜਿਹੜਾ ਆਪਾਂ ਨਵੇਂ ਤੋਂ ਨਵਾਂ ਵਧੀਆ ਆਈਫੋਨ 16 ਲੈਣਾ ਨਾ ਅੱਜ ਉਹ ਹੁਣਾ ਕਰੀਬ 1.5 ਲੱਖ ਦਾ ਤੇ 1.5 ਲੱਖ ਦੇ ਫੋਨ ਦਾ ਦਸਾਂ ਸਾਲਾਂ ਬਾਅਦ ਉਹਨੂੰ ਕਿਸੇ ਨੇ ਕੂੜੇ ਦੇ ਭਾਅ ਵੀ ਨਹੀਂ ਲੈਣਾ ਪਰੰਤੂ ਜੇ ਤੁਸੀਂ ਐਪਲ ਕੰਪਨੀ ਦੇ ਜਿਹੜੀ ਆਈਫੋਨ ਬਣਾਉਂਦੀ ਹੈ ਉਸ ਕੰਪਨੀ ਦਾ ਜੇ ਤੁਸੀਂ 1.5 ਲੱਖ ਦੇ ਸ਼ੇਅਰ ਅੱਜ ਖਰੀਦ ਲੋਗੇ ਤਾਂ ਉਹ ਹੀ 1.5 ਲੱਖ ਦੇ ਸ਼ੇਅਰ ਤੁਹਾਡੇ 10 ਸਾਲਾਂ ਵਿੱਚ 10 ਗੁਣਾ ਤਾ ਹੋਣ ਦੀ ਪੱਕੀ ਉਮੀਦ ਹੈ ਉਸ ਤੋਂ ਵੱਧ ਵੀ ਸਕਦੇ ਨੇ ਭਾਵੇਂ ਤੁਹਾਡੇ 1.5 ਲੱਖ ਦੇ ਖਰੀਦੇ ਹੋਏ ਸ਼ੇਅਰ ਜਿਹੜੇ ਨੇ ਉਹ 15 ਲੱਖ ਦੇ ਹੋ ਸਕਦੇ ਨੇ ਹੋ ਸਕਦਾ ਹੈ ਉਹ ਹੀ ਸ਼ੇਅਰ ਤੁਹਾਡੇ 50 ਲੱਖ ਦੇ ਵੀ ਹੋ ਜਾਣ ਪਰ ਤੁਹਾਡਾ ਆਈਫੋਨ 16 ਕੂੜੇ ਤੇ ਭਾ ਵੀ ਨਹੀਂ ਵਿਕਣਾ ਜਿਹੜੀਆਂ ਕਿਸ਼ਤਾਂ ਤੁਸੀਂ ਭਰਦੇ ਹੋ ਉਹ ਹੀ ਕਿਸ਼ਤਾਂ ਤੁਸੀਂ ਸ਼ੇਰਾਂ ਤੇ ਲਾ ਦਿਓ ਹਰ ਮਹੀਨੇ ਹਰ ਦੋ ਮਹੀਨਿਆਂ ਬਾਅਦ ਉਹਨੇ ਕੁ ਪੈਸੇ ਬਹੁਤ ਵਧੀਆ ਕੋਈ ਕੰਪਨੀ ਲੱਭ ਕੇ ਜਿਸ ਤਰ੍ਹਾਂ ਹਿੰਦੁਸਤਾਨ ਲੀਵਰ ਵਗੈਰਾ ਹੈਗੀ ਹੈ ਭਾਰਤ ਵਿੱਚ ਐਸੀ ਕਿਸੇ ਕੰਪਨੀ ਦੇ ਵਿੱਚ ਲਾਈ ਜਾਓ ਬਜਾਏ ਆਈਫੋਨ ਦੀ ਕਿਸ਼ਤਾਂ ਦੇਣ ਦੇ ਫੋਨ ਤੁਹਾਡਾ 10-15000 ਦਾ ਐਮ ਆਈ ਮੀ ਕੰਪਨੀ ਦਾ ਬਹੁਤ ਵਧੀਆ ਆ ਜਾਂਦਾ ਐਂਡਰੌਇਡ ਦੇ ਨਾਲ ਗੁਜ਼ਾਰਾ ਕਰ ਲਓ ਇਹ ਠੀਕ ਹੈ ਕਿ ਆਈਫੋਨ ਵਰਗੀ ਸੁਰੱਖਿਆ ਤਾਂ ਨਹੀਂ ਹੈਗੀ ਐਂਡਰੌਇਡ ਫੋਨਾਂ ਵਿੱਚ ਪਰ ਐਸੀ ਵੀ ਗੱਲ ਨਹੀਂ ਜੇ ਤੁਸੀਂ ਧਿਆਨ ਨਾਲ ਵਰਤੋਗੇ ਤਾਂ ਤੁਹਾਡਾ ਗੁਜ਼ਾਰਾ ਵਧੀਆ ਐਂਡਰੌਇਡ ਫੋਨਾਂ ਨਾਲ ਵੀ ਹੋ ਸਕਦਾ ਹੈ ਸੋ ਬੇਲੋੜੇ ਖਰਚੇ ਨਾ ਵਧਾਓ ਮਹਿੰਗੀਆਂ ਕਾਰਾਂ ਮਹਿੰਗੇ ਮੋਟਰਸਾਈਕਲ ਲੈ ਕੇ ਆਪਣੀ ਨਮائش ਕਰਕੇ ਪੈਸੇ ਉਜਾੜੋ ਨਾ ਦੁਖੀ ਨਾ ਹੋਵੋ ਜੋ ਕਮਾਈ ਕਰਦੇਓ ਉਹਨੂੰ ਪੈਸੇ ਵਧਾਉਣ ਤੇ ਲਾਓ ਇਸ ਮੇਰੀ ਬੇਨਤੀ ਵੱਲ ਉਚੇਚਾ ਧਿਆਨ ਦਿਓ ਅਤੇ ਆਪਣੇ ਫੋਨ ਨੂੰ ప్రతి ਦਿਨ ਉਸ ਨੂੰ ਜਿਹੜੇ ਕਿਟਾਣੂ ਨਾਸ਼ਕ ਗਿੱਲੇ ਕਾਗਜ਼ ਆਉਂਦੇ ਨੇ ਭਾਵ ਡਿਸ ਇਨਫੈਕਟੈਂਟ ਵਾਈਪ ਜਿਹੜੇ ਉਹ ਕੈਮੀਕਲ ਲੱਗੇ ਵਾਲੇ ਆਉਂਦੇ ਨੇ ਕਾਗਜ਼ ਜਿਹਦੇ ਨਾਲ ਟਟਾਣੂ ਨਾਸ਼ ਹੋ ਜਾਂਦੇ ਨੇ ਉਹਦੇ ਨਾਲ ప్రతి ਦਿਨ ਫੋਨ ਨੂੰ ਇੱਕ ਵਾਰੀ ਘੱਟੋ-ਘੱਟ ਜ਼ਰੂਰ ਉਹਨੂੰ ਸਾਫ਼ ਕਰਿਆ ਕਰੋ ਅਤੇ ਆਪਣੇ ਫੋਨ ਤੋਂ ਵਧੀਆ ਕੰਮ ਲੈਣ ਲਈ ਆਪਣੇ ਫੋਨ ਨੂੰ ప్రతి ਦਿਨ ਇੱਕ ਦੋ ਵਾਰੀ ਬੰਦ ਕਰਕੇ ਚਾਲੂ ਕਰ ਲਿਆ ਕਰੋ ਉਹ ਤੁਹਾਨੂੰ ਵਧੀਆ ਕੰਮ ਦੇਵੇਗਾ ਕਰਕੇ ਵੇਖੋ ਆਪਜੀ ਨੂੰ ਸੁੱਖ ਹੋਵੇਗਾ ਸਾਰੇ ਆਖੋ ਤੁਹਾਨੂੰ ਸਤਿਗੁਰੂ ਜਗਦੀਸ਼ ਸਿੰਘ ਨੇੜਾ ਨਾਇਕ ਕੁਲਦੀਪ ਸਿੰਘ ਆ ਬਾਬਾ ਜੀ ਜਿਹੜਾ ਸਮਾਗਮ ਹੋ ਰਿਹਾ ਤਾਂ ਇਹ ਇਹ ਆਪਣਾ ਹੋਲਾ ਮੱਲਾ ਜਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਵੀਂ ਰੀਤੀ ਨਾਨਕ ਨਾਮ ਦੇ ਲਿਵਾਜ ਸੰਗਤ ਦੀ ਤੋਰੀ ਅਦਿਸ਼ਾ ਭਰਿਆ ਕਿ ਹਰ ਇੱਕ ਨੂੰ ਆਪਣੀ ਸਵੈ ਰੱਖਿਆ ਕਰਨ ਵਾਸਤੇ ਇੱਕ ਛਾ ਹੋਣਾ ਚਾਹੀਦਾ ਸੋ ਉਸ ਤੋਂ ਬਾਅਦ ਕਰਤਾਰ ਗ੍ਰਾਮ ਸਰਦਾਰ ਰਾਮ ਸਿੰਘ ਨੇ ਡਿੱਗੇ ਹੋਏ ਕੰਮ ਨੂੰ ਫੇਰ ਦੁਬਾਰਾ ਚਲਾਇਆ ਤੇ ਬੜੀ ਉੱਚ ਪੱਦਰ ਤੇ ਹੋਲੇ ਮਨਾਰੇ ਅਨੰਦਪੁਰ ਸਾਹਿਬ ਅੰਬਰਸਰ ਸਾਹਿਬ ਤੇ ਉਹਨਾਂ ਨੇ ਕੀਤਾ ਉਸ ਤੋਂ ਬਾਅਦ ਕੇਵਰੀ ਤੁਰੀ ਆਈ ਨਾਮ ਧਾਰੀ ਪੰਥ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪੰਥ ਸੀ ਉਹਨੂੰ ਨਵੀਂ ਦਿਖ ਦੇ ਕੇ ਤੇ ਉਹ ਫਿਰ ਉਹਨਾਂ ਸਰਗੋਰਾਮ ਸਿੰਘ ਜੀ ਸੰਤ ਕਾਲ ਸਾਹਿਬ ਜੱਜ ਕੇ ਤੇ ਇਹ ਰੋਲ ਅਜਰਾਇਆ ਇਸ ਵਕਤ ਸਤਗੁਰ ਪ੍ਰਤਾਪ ਸਿੰਘ ਜੀ ਸਤਗੁਰ ਹਰੀ ਸਿੰਘ ਜੀ ਸਤਗੁਰ ਜਗਜੀਤ ਸਿੰਘ ਜੀ ਨੂੰ ਕਰਮਵਾਰ ਕਰਦੇ ਆਏ ਹੁਣ ਮੌਕੇ ਦੇ ਗੁਰੂ ਸਤਗੁਰ ਦਲੀਪ ਸਿੰਘ ਜੀ ਮੀਰੀ ਪੀਰੀ ਆਦੇ ਜਿਹੜੇ ਇਸ ਵੇਲੇ ਸੰਗਤ ਦੀ ਗਵਾਹੀ ਕਰ ਰਹੇ ਨੇ ਉਹਨਾਂ ਸਹੂਲੇ ਨੂੰ ਹੋਰ ਜਿਆਦਾ ਨਵਾਂ ਰੂਪ ਦੇ ਦਿੱਤਾ ਕਿ ਸਾਰੇ ਆਪਣੇ ਵਿਦਿਆ ਦਾ ਜਿਹੜਾ ਗਾਨ ਹੈ ਸਖਲਾਈ ਹੈ ਇਹ ਬੱਚਿਆਂ ਨੂੰ ਦਿੱਤੀ ਜਾਵੇ ਦੇ ਗਰੀਬਾਂ ਦੀ ਮਦਦ ਕੀਤੀ ਜਾਵੇ ਇਹ ਸਾਰੇ ਨਵੇਂ-ਨਵੇਂ ਕੰਮ ਜਿਹੜੇ ਨੇ ਜਿਹਨਾਂ ਦਾ ਦੇਸ਼ ਪਿਆਰ ਸਾਰਿਆਂ ਦਾ ਵਧੇ ਅਤੇ ਦੇਸ਼ ਪ੍ਰੇਮ ਦੀ ਭਾਵਨਾ ਚੰਗੀ ਬਣੇ ਇਸ ਵਾਸਤੇ ਸਦਗੁਰ ਬਲੀਬ ਸਿੰਘ ਜੀ ਮੌਕਾ ਤੇ ਸਾਰਿਆਂ ਨੂੰ ਇਹ ਸਿੱਖਿਆ ਦੇ ਪ੍ਰਬੰਧ ਉਹਨਾਂ ਨੇ ਬੜਾ ਵੱਡਾ ਕਰਨ ਦੇ ਜੇ ਤਾਂ ਸਾਡੇ ਵਿਦਿਆਲੇ ਅनाथ ਆਸ਼ਰਮ ਤੇ ਧਰਮ ਨੂੰ ਬਚਾਉਣ ਵਾਸਤੇ ਇੱਕ ਹੋਰ ਵੱਡਾ ਪ੍ਰਾਜਾ ਜਿਹੜੇ ਸਾਡੇ ਧਰਮ ਤੋਂ ਈਸਾਈ ਧਰਮ ਪਨਾ ਗਏ ਨੇ ਸਾਡੀ ਬਨਗੈਣੀ ਕਰਕੇ ਉਹਨਾਂ ਨੂੰ ਵਾਪਸ ਧਰਮ ਚ ਲਿਆ ਆ ਕੇ ਤੇ ਆਪਣੇ ਥਾਂ ਤੇ ਆਪਣੀ ਮਤ ਕਰਕੇ ਪੰਥ ਲੋ ਤੇ ਆਪਣੇ ਪੈਰਾਂ ਤੇ ਖੜੇ ਕਰਨ ਵਾਸਤੇ ਉਹਨਾਂ ਨੇ ਪ੍ਰਦੇਸ਼ ਦਿੱਤਾ ਤੇ ਇਹ ਤੁਹਾਡਾ ਬੜਾ ਵੱਡਾ ਹੋਲੇ 'ਚ ਇਹੋ ਜਿਹੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਬਣਾਉ ਕਿਹੜੀ ਜਗ੍ਹਾ ਬਣਾਇਆ ਜਾ ਰਿਹਾ ਹੈ ਜੀ ਇਹ ਉਹ ਲਾਜੀ ਚਕਸਾਦ ਪਰਚਾਵਾ ਜਿੱਥੇ ਮਾਨਾਏ ਦੇ ਹੋਲੇ ਤੋਂ ਬਾਅਦ ਸਦਗੁਰ ਰਾਮ ਸਿੰਘ ਜੀ ਆਣ ਕੇ ਤਿੰਨ ਦਿਨ ਰਹੇ ਤੇ ਹੁਣ ਸਦਗੁਰ ਦਲੀਪ ਸਿੰਘ ਜੀ ਨੇ ਇਸ ਥਾਂ ਨੂੰ ਭਾਗ ਲਾਏ ਨੇ ਪੀ ਇੱਥੇ ਤੁਸੀਂ ਉਹ ਲਾ ਮਨਾਇਆ ਕਰੋ ਤੇ ਇੱਕ ਦੋ ਪੂਰ ਬੋਥ ਇੱਥੇ ਹੀ ਮਲਾਉਨੇ ਆ ਇਹ ਮੈਦੇ ਦੇ ਲਾਗੇ ਆ ਸਾਧ ਪਰਚਗਾਵਾ ਸਾਧਾਂ ਦਾ ਜਗਾਵਾਂ ਸਾਰਾ ਹੋ ਗਿਆ ਸੀ ਇਸ ਵਾਸਤੇ ਇੱਥੇ ਸਾਰੀ ਸੰਗਤ ਜੀ ਨਾਮ ਨਾਨ ਅਦ ਨਾਮਤਾਰੀ ਸੰਗਤਾਂ ਕੋ ਸਾਰੀ ਜੀ ਇੱਥੇ ਇਕੱਠੀ ਹੁੰਦੀ ਆ ਤੋ ਇਹ ਉਹ ਲਾ ਮਨਾਉਂਦੇ ਆ ਜੀ ਆ ਤੁਹਾਨੂੰ ਸਾਡੇ ਬਾਬਾ ਜੀ ਦਾ ਜਿਹੜਾ ਸਮਾਗਮ ਆ ਰਤ ਸੋਕੀ ਸੇਵਾ ਹਰ ਸਤਿਗੁਰੂ ਨਾਨਕ ਦੇਵ ਸੱਚੇ ਮੇਰਾ ਨਾਮ ਜੀ ਸਰਦਾਰ ਲਖਵਿੰਦਰ ਸਿੰਘ ਗੁਰਾਇਆ ਪਿੰਡ ਕਿੜੀ ਫਗਾਨਾ ਡਿਸਟ੍ਰਿਕਟ ਗੁਰਦਾਸਪੁਰ ਇਹ ਹਾਂਜੀ ਇਹੋ ਲਬਹੱਲਾ ਸਾਧਪੁਰ ਚੰਗਾਵਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਿੱਥੇ ਸਾਡਾ ਸਤਗੁਰੂ ਰਾਮ ਸਿੰਘ ਜੀ ਦਾ ਤਪਸਥਾਨ ਹੈ ਉਹਨੇ ਤਪ ਕੀਤਾ ਸਾਰੀਆਂ ਪਾਤਸ਼ਾਹੀਆਂ ਸਤਗੁਰੂ ਰਾਮ ਸਿੰਘ ਜੀ ਸਤਗੁਰੂ ਹਰੀ ਸਿੰਘ ਜੀ ਸਤਗੁਰੂ ਪ੍ਰਤਾਪ ਸਿੰਘ ਜੀ ਉਸ ਤੋਂ ਬਾਅਦ ਸਾਰੇ ਸਤਗੁਰ ਸਾਹਿਬਾਨ ਜਿਹੜੇ ਨੇ ਇੱਥੇ ਉਹਨਾਂ ਨੇ ਕਿਰਪਾ ਕੀਤੀ ਹੈ ਇੱਥੇ ਉਹਨਾਂ ਦੇ ਚਰਨ ਪਾਏ ਨੇ ਤੇ ਇਸ ਸਥਾਨ ਤੇ ਸਾਡੇ ਦੋ ਮੇਲੇ ਹੁੰਦੇ ਨੇ ਇੱਕ ਅਸੂ ਦਾ ਮੇਲਾ ਜਿਹੜਾ ਹੁੰਦਾ ਅਸੂ ਦੇ ਮਹੀਨੇ ਕੱਤੇ ਕਿਤੇ ਸਰਦਾਰਨ ਨੂੰ ਭੋਗ ਪੈਂਦਾ ਇੱਕ ਇਹ ਹੁਲਾ ਮੱਲਾ ਜਿਹੜਾ ਵਾ ਇੱਥੇ ਦੋ ਦਿਨ ਦਾ ਜਾਂ ਤਿੰਨ ਦਿਨ ਦਾ ਇੱਥੇ ਮਨਾਇਆ ਜਾਂਦਾ ਹਰ ਸਾਲ 2013 ਤੋਂ ਲੈ ਕੇ ਲਗਾਤਾਰ ਇਹ ਹੁਲਾ ਮੱਲਾ ਸਾਡਾ ਨਾਮ ਤਾਰੀ ਸਾਧ ਸੰਗਤ ਨੂੰ ਚੱਲ ਰਿਹਾ ਵਾ ਔਰ ਸਾਡੇ ਨਾਮਤਾਰੀ ਸੰਗਤ ਦੇ ਵਿੱਚ ਨਵੇਂ ਉਪਰਾਲੇ ਨੇ ਸਾਰੇ ਸਤਗੁਰਾਂ ਵੱਲੋਂ ਵਰਤਮਾਨ ਮੁਖੀ ਸਤਗੁਰ ਦਲੀਪ ਸਿੰਘ ਜੀ ਉਹਨਾਂ ਦੀ ਰਹਿਨਮਾਈ ਹੇਠੇ ਮੇਲਾ ਸਾਡਾ ਜੋ ਵੀ ਪ੍ਰੋਗਰਾਮ ਨੇ ਚੱਲਦੇ ਨੇ ਵਰਤਮਾਨ ਮੁਖੀ ਨੇ ਜਿਹੜੇ ਤੇ ਇਹ ਸਾਡੀ ਪਿੰਡ ਨਗਰ ਕਿੜੀ ਫਗਾਨਾਂ ਦੀ ਸਾਧ ਸੰਗਤ ਜਿਹੜੀ ਉੱਥੋਂ ਵੀ ਰਸਦਾ ਲੰਗਰ ਜਿਹੜਾ ਲੈ ਕੇ ਆਉਂਦੇ ਆ ਲੰਗਰ ਤੇ ਸਾਰੀ ਸਾਧ ਸੰਗਤ ਬਹੁਤ ਸ਼ਰਧਾ ਭਾਵ ਨਾਲ ਸੇਵਾ ਕਰਦੀ ਹੈ ਹਾਂਜੀ ਪੂਰੇ ਪੰਜਾਬ ਚੋਂ ਜੀ ਜੁਪੀ ਚੋਂ ਰਾਜਸਤਾਨ ਚੋਂ ਚੰਡੀਗੜ੍ਹ ਤੋਂ ਹਰਿਆਣੇ ਚੋਂ ਸਾਰੇ ਦੇਸ਼ ਚੋਂ ਸੰਗਤ ਆਉਂਦੀ ਆ ਬਾਹਰੋਂ ਵਿਦੇਸ਼ ਚੋਂ ਵੀ ਆਉਂਦੀ ਆ ਇਹ ਜਿਹੜਾ ਮੇਨ ਸਾਡਾ ਮੇਲਾ ਹੁਲਾ ਮੱਲਾ ਹੁੰਦਾ ਵਾ ਇੱਚ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਆ ਜੀ ਲੰਗਰ ਪਟਾ ਰ ਵੀ ਹਾਂਜੀ ਲੰਗਰ ਵੀ ਜੀ ਸਤਗੁਰਾਂ ਦੇ ਮੁਤਾਬਕ ਹੀ ਲੰਗਰ ਤਿਆਰ ਹੁੰਦਾ ਵਾ ਔਰ ਜਿਹੜਾ ਸਾਡਾ ਲੰਗਰ ਹੁੰਦਾ ਦੇਸੀ ਘਿਓ ਵਿੱਚ ਬਣਦਾ ਔਰ ਮਰਜ਼ਾਦਾ ਦੇ ਨਾਲ ਲੰਗਰ ਤਿਆਰ ਹੁੰਦਾ ਜੋ ਦਸਮ ਪਾਤਸ਼ਾਹ ਦੀ ਮਰਜ਼ਾਦਾ ਵੈ ਸੋਦ ਜਿਹਨੂੰ ਅਸੀਂ ਨਾਮਤਰੀ ਸੰਗਤ ਸੋਦ ਸ਼ਬਦ ਬੋਲਿਆ ਜਾਂਦਾ ਵਾ ਸਾਡੀ ਸੇਧਵਾ ਤੇ ਮਰਜਾਦਾ ਬਣਾਈਆਂ ਸੁਚਮ ਇਹ ਉਸ ਮਰਜਾਦਾ ਨਾਲ ਲੰਗਰ ਤਿਆਰ ਹੁੰਦਾ ਕੋਈ ਬੰਦਾ ਬਿਨਾ ਇਸ਼ਨਾਨ ਕੀਤੇ ਤੋਂ ਮਰਜਾਦਾ ਤੋਂ ਬਿਨਾ ਜਿਹੜਾ ਉਹ ਲੰਗਰ ਨਹੀਂ ਤਿਆਰ ਕਰਦਾ ਸਾਰੇ ਇਸ਼ਨਾਨ ਕਰਕੇ ਮੂੰਹ ਬਨ ਕੇ ਫਿਰ ਲੰਗਰ ਤਿਆਰ ਕਰਦੇ ਤੇ ਵਰਤਉਂਦੇ ਵੀ ਨੇ ਔਰ ਲੰਗਰ ਵੀ ਨਵੀਆਂ-ਨਵੀਆਂ ਵੈਰਾਈਟੀਆਂ ਬਹੁਤ ਵਧੀਆ ਤਰੀਕੇ ਨਾਲ ਜੋ ਸਤਿਗੁਰੂ ਦੱਸਦੇ ਨੇ ਜੋ ਸਾਧ ਸੰਗਤ ਦੇ ਮਤਲਬ ਕਿ ਸਰੀਰ ਲਈ ਵੀ ਬਹੁਤ ਲਾਭਦਾਇਕ ਹੁੰਦੀਆਂ ਨੇ ਚੀਜ਼ਾਂ ਉਹ ਚੀਜ਼ਾਂ ਤਿਆਰ ਕੀਤੀ ਜਾਂਦੀ ਹੈ ਸਾਡੇ ਲੰਗਰ ਦੇ ਵਿੱਚ ਸਾਡਾ ਨਵਿਕਲਾ ਕੰਮ ਹੈ ਜੀ ਬਾਕੀ ਜਿੰਨੀ ਸਾਰੀ ਕਹਿ ਲਓ ਅਸੀਂ ਸਾਧ ਸੰਗਤ ਹੈ ਜਿਹੜੇ ਅਸੀਂ ਖੁੱਲੇ ਖੁੱਲਾ ਸ਼ਬਦ ਵਰਤਨੇ ਆ ਵੀ ਜਿਹੜਾ ਵਰਤਮਾਨ ਮੁਖੀ ਦੇ ਧਾਰੀ ਸਤਿਗੁਰੂ ਨੂੰ ਨਹੀਂ ਮੰਨਦਾ ਅਸੀਂ ਉਹਨੂੰ ਖੁੱਲਾ ਵਰਗ ਸ਼ਬਦ ਵਰਤਨੇ ਆ ਉਹ ਖੁੱਲੇ ਉਹਨਾਂ ਨਾਲ ਸਾਡਾ ਜ਼ਮੀਨ ਸਮਾਨ ਦਾ ਫਰਕ ਹੈ ਹਰ ਪਾਸੇ ਠੀਕ ਹੈ ਮੇਰਾ ਨਾਮ ਸ੍ਰੇਂਹ ਸਿੰਘ ਹੈ ਜੀ ਕਿਹੜੀ ਜਗ੍ਹਾ ਸਵਾਗਤ ਕੀ ਇਸ ਸਮਾਗਮ ਜੀ ਅੰਮ੍ਰਿਤਸਰ ਦੇ ਵਿੱਚ ਪਿੰਡ ਸਾਧਪੁਰ ਚਗਾਵਾ ਵਾਜਦਾ ਇੱਥੇ ਪਹਿਲੇ ਪਿੰਡ ਜਿਹੜਾ ਕੀ ਇਹ ਕੂਕਿਆਂ ਦਾ ਚਗਾਵਾ ਹੀ ਵਜਦਾ ਹੁੰਦਾ ਸੀ ਕੂਕਿਆਂ ਚਗਾਵਾ ਇਸ ਕਰਕੇ ਵਜਦਾ ਵੀ ਸਤਿਗੁਰੂ ਆਰਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਥੇ ਕਿਰਪਾ ਕੀਤੀ ਤੇ ਦੋਰਾ ਕੀਤਾ ਇੱਥੇ ਇੱਥੇ ਆਏ ਇਸ ਸਾਰਾ ਪਿੰਡ ਦਾ ਪਿੰਡ ਹੀ ਕੂਕਾ ਸੱਜ ਗਿਆ ਸੀ ਉਸ ਤੋਂ ਬਾਅਦ ਜਿਹੜਾ ਨਾਮ ਜਿਹੜਾ ਪ੍ਰਚਲਿਤ ਹੋਇਆ ਕੂਕਿਆਂ ਦਾ ਚਗਾਵਾ ਤੇ ਅੱਜ ਤੁਸੀਂ ਇੱਥੇ ਦੇਖ ਰਹੇ ਹੋ ਕਿ ਇੱਥੇ ਹੋਲਾ-ਭੱਲਾ ਮਨਾਇਆ ਜਾ ਰਿਹਾ ਹੈ ਜਿਹੜਾ ਤੇਰੀ ਬੈਣੀਪੁਰ ਮਨਾਇਆ ਜਾ ਰਿਹਾ ਹੈ ਕਿ ਤੁਸੀਂ ਇਹ ਸੰਗਤਾਂ ਦਾ ਕੱਟ ਦੇਖ ਰਹੇ ਸੰਗਤਾਂ ਵਾਚਣ ਕੇ ਇੱਥੇ ਉਹ ਕੀਤਾ ਸੀ ਜੰਗ ਯੋਧਿਆਂ ਨੂੰ ਲੈ ਕੇ ਜਿਹੜਾ ਕਿ ਬਖਸ਼ਿਸ਼ਾਂ ਕਿੰਦੀਆਂ ਸੀ ਜਿਹੜਾ ਇਹ ਹੋਲੇ ਮਹਲੇ ਸਤਿਗੁਰ ਆਮ ਸਿੰਘਾਇ ਕਿਰਪਾ ਬਖਸ਼ਿਸ਼ ਕੀਤੀ ਇਹੋ ਹੋਲੇ ਮਹਲੇ ਦਾ ਰੰਗ ਰੂਪ ਦਿੱਤਾ ਕਿ ਨਾਮ ਦੇ ਰੰਗਨ ਦੇ ਵਿੱਚ ਰੰਗਿਆ ਜਾਵੇ ਹੱਥੀ ਸੇਵਾ ਕਰਕੇ ਜਿਹੜਾ ਕਿ ਉਹ ਸੇਵਾ ਦੇ ਰੰਗਨ ਦੇ ਵਿੱਚ ਰੰਗਿਆ ਜਾਵੇ ਜੀ ਮੇਰਾ ਨਾਮ ਨਵਤੇਜ ਸਿੰਘ ਨਾਮਤਾਰੀ ਜੀ ਤੇ ਅੱਜ ਅਸੀਂ ਇੱਥੇ ਚੁਗਾਵਾ ਸਾਧਪੁਰ ਜਿਹੜਾ ਅੰਮ੍ਰਿਤਸਰ ਮਹਿਤਾ ਰੋਡ ਤੇ ਨਾਮਤਾਰੀ ਪੰਥ ਦਾ ਇੱਕ ਮਹਾਨ ਸਥਾਨ ਇੱਥੇ ਹੈਗਾ ਜਿੱਥੇ ਅੱਜ ਅਸੀਂ ਹੋਲਾ ਮੱਲਾ ਮਨਾ ਰਹੇ ਹਾਂ ਹੋਲਾ ਮੱਲਾ ਜਿਵੇਂ ਆਪਕੀ ਸਭ ਜਾਣਦੇ ਹੋ ਸਤਿਗੁਰ ਗੋਬਿੰਦ ਸਿੰਘ ਜੀ ਨੇ ਖਾਲਸਾਈ ਜਹ ਜਹਾ ਜਗ ਜਾਲਲ ਨੂੰ ਜਿਹੜਾ ਦਿਖਾਉਣ ਵਾਸਤੇ ਇਹ ਸ਼ੁਰੂ ਕੀਤਾ ਸੀ ਅੱਜ ਉਹੀ ਜਿਹੜਾ ਸਤਿਗੁਰ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਸੰਤ ਖਾਲਸਾ ਇੱਥੇ ਇਕੱਤਰ ਹੋਇਆ ਤੇ ਜਿਹੜਾ ਕਿ ਇਸ ਮੌਕੇ ਤੇ ਸੰਗਤਾਂ ਦੇ ਇਕੱਠ ਹੁੰਦੇ ਆ ਅੱਜ ਕਈ ਤਰ੍ਹਾਂ ਦੇ ਦੀਵਾਨ ਸਾਡੇ ਜਥੇਦਾਰਾਂ ਨੇ ਸਜਾਏ ਨੇ ਕਥਾਵਾਂ ਹੋਈਆਂ ਨੇ ਕਥਾ ਪ੍ਰਚਾਰਕਾਂ ਨੇ ਕਥਾਵਾਂ ਕੀਤੀਆਂ ਨੇ ਤੇ ਜਿਵੇਂ ਆਪ ਜੀ ਵੇਖ ਰਹੇ ਹੋ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ ਸੰਗਤ ਵੱਧ ਚੜ ਕੇ ਨਾਮ ਧਾਰੀ ਪੰਥ ਦੇ ਜਿਹੜੇ ਵਰਤਮਾਨ ਮੁਖੀ ਸਾਕੂ ਦਲੀਪ ਸਿੰਘ ਜੀ ਆ ਉਹਨਾਂ ਦੀ ਜਿਹੜੇ ਰਹਿਨਮਾਈ ਹੇਠ ਇਹ ਸਮਾਗਮ ਹੋ ਰਿਹਾ ਉਸ ਵਿੱਚ ਵੱਧ ਚੜ ਕੇ ਸ਼ਾਮਲ ਹੋਈਆਂ ਸੰਗਤਾਂ ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਆਏ ਗਿਆ ਦਾ